ਦੇਖੋ ਅੱਜ ਬੜੇ ਮੇਰੇ ਵਾਸਤੇ ਖੁਸ਼ੀ ਦਾ ਦਿਨ ਆ ਕਿ ਮੈਨੂੰ ਲੰਬੀ ਸਿਆਸਤ ਤੋਂ ਬਾਅਦ ਅੱਜ ਪਾਰਲੀਮੈਂਟ ਦੀ ਨਾਮਜ਼ਦਗੀ ਦਾ ਮੌਕਾ ਮਿਲਿਆ ਔਰ ਜੋ ਮੈਂ ਮਹਿਸੂਸ ਕਰ ਰਿਹਾ ਕਿ ਅੱਜ ਦੇਸ਼ ਦੀ ਨਵੀਂ ਸਰਕਾਰ ਲੋਕ ਚਾਹੁੰਨਾ ਚਾਹੁੰਦੇ ਆ ਉਹ ਬੜੇ ਮਸਲੇ ਨੇ ਦੇਸ਼ ਦੇ ਅੰਦਰ ਜਿਨ੍ਹਾਂ ਦਾ ਮੌਜੂਦਾ ਸਰਕਾਰਾਂ ਹੱਲ ਨਹੀਂ ਕਰ ਸਕੀਆਂ ਪੰਜਾਬ ਦੇ ਬੜੇ ਮਸਲੇ ਨੇ ਉਹਨਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਵਿਚਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਜਿਹੜੇ ਪੰਜਾਬ ਦੀ ਸਾਡੀ ਸ਼੍ਰੋਮਣੀ ਕਾਲ ਦਲ ਦੀ ਪਹਿਲਾਂ ਤੋਂ ਪੰਜਾਬ ਲਈ ਕੀਤੇ ਹੋਏ ਕਾਰਜਵਾ ਜਾਂ ਪੰਜਾਬ ਲਈ ਵਫਾਦਾਰੀ ਆ ਜਾਂ ਜਿਹੜੀ ਅਸੀਂ ਬਾਕੀ ਪਾਰਟੀਆਂ ਜੋ ਅੱਜ ਧੱਕੇ ਕਰ ਰਹੀਆਂ ਇਨਸਾਫ ਨਹੀਂ ਮਿਲ ਰਿਆ ਲਾਂਡ ਆਰਡਰ ਹੈ ਕੋਈ ਨਹੀਂ ਔਰ ਸੈਂਟਰ ਗਵਰਨਮੈਂਟ ਕਿਤਲੇ ਕਿਤੇ ਪੰਜਾਬ ਦੀ ਸਾਡੇ ਧਾਰਮਿਕ ਮਸਲਿਆਂ ਵਿੱਚ ਦਖਲਅਜੀਆਂ ਜਿਹੜੇ ਹੋਰ ਸਾਡੇ ਕੀਤੇ ਹੋਏ ਵਾਦੇ ਉਹ ਪੂਰੇ ਨਾ ਕਰਨੇ ਬਹੁਤ ਸਾਰੇ ਮਸਲੇ ਆ ਜਿਹਨਾਂ ਨੂੰ ਲੈ ਕੇ ਲੋਕਾਂ ਵਿੱਚ ਜਾਵਾਂਗੇ ਔਰ ਜਿੰਨਾ ਸਮਾਂ ਮੈਨੂੰ ਹੁਣ ਮਿਲਿਆ ਮੈਂ ਲੋਕਾਂ 'ਚ ਗਿਆ ਤੇ ਬਹੁਤ ਵੱਡਾ ਹੰਗਾਰਾ ਲੋਕਾਂ ਦਾ ਮਿਲ ਰਿਹਾ ਲੋ ਉਹਨੇ ਦੇਖ ਲਈਆ ਸਰਕਾਰ ਕਾਂਗਰਸ ਦੀ ਵੀ ਦੇਖ ਲਈ ਬੀਜੇਪੀ ਦੀ ਵੀ ਦੇਖ ਲਈ ਆਮ ਆਦਮੀ ਪਾਰਟੀ ਵੀ ਦੇਖ ਲਈ ਔਰ ਮੈਂ ਸੋਚਦਾ ਮੈਂ ਕਾਲੀ ਦਲ ਬਹੁਤ ਇਹਨਾਂ ਦਿਨਾਂ ਦੇ ਵਿੱਚ ਸਟਰੋਂਗ ਹੈ ਤਕੜਾ ਹੈ ਇੱਕ ਵੱਡਾ ਹੰਗਾਰਾ ਲੋਕਾਂ ਦਾ ਮਿਲ ਰਿਹਾ ਕੰਪੀਟੀਸ਼ਨ ਕਿਹਦਾ ਹੁੰਦਾ ਹੈ ਹੈ ਨਹੀਂ ਕਿਸੇ ਦਾ ਵੀ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਲੋਕ ਕਾਗਜ਼ ਨਹੀਂ ਭਣ ਦਿੰਦੇ ਆਉਣ ਨਹੀਂ ਦਿੰਦੇ ਰੋਕ ਘਰਾਓ ਘਰਾਓ ਕਰਦੇ ਆ ਜਿਹਨਾਂ ਦੇ ਪਿੰਡਾਂ ਵਿੱਚ ਨਹੀਂ ਭਣ ਦਿੰਦੇ ਤੇ ਉਹਨਾਂ ਦਾ ਕੰਪੀਟੀਸ਼ਨ ਕੀ ਹੋ ਸਕਦਾ ਦਲ ਇੱਕ ਮਿੰਟ ਦਲ ਬਦਲੂ ਜਿਹੜੇ ਲੋਕ ਆ ਇਹ ਰਾਤ ਨੂੰ ਕਿਤੇ ਹੋਰ ਪਾਰਟੀ ਸੌਂਦੇ ਆ ਸਵੇਰ ਨੂੰ ਕਿਤੇ ਹੋਰ ਪਾਰਟੀ ਉੱਠਦੇ ਆ ਆਪਣੇ ਖਲ ਬਚਾਉਣ ਦੀ ਖਾਤਰ ਆਪਣੇ ਲੋਕਾਂ ਨਾਲ ਬੇਵਫਾਈ ਕਰਦੇ ਆ ਉਹਨਾਂ ਨਾਲ ਮੁਕਾਬਲਾ ਕੀ ਹੋ ਸਕਦਾ ਦੇਖੋ ਅੱਜ ਬੜੇ ਮੇਰੇ ਵਾਸਤੇ ਖੁਸ਼ੀ ਦਾ ਇਹ ਦਿਨ ਆ ਕਿ ਮੈਨੂੰ ਲੰਬੀ ਸਿਆਸਤ ਤੋਂ ਬਾਅਦ ਅੱਜ ਪਾਰਲੀਮੈਂਟ ਦੀ ਨਾਮਜ਼ਦਗੀ ਦਾ ਮੌਕਾ ਮਿਲਿਆ ਔਰ ਜੋ ਮੈਂ ਮਹਿਸੂਸ ਕਰ ਰਿਹਾ ਕਿ ਅੱਜ ਦੇਸ਼ ਦੀ ਨਵੀਂ ਸਰਕਾਰ ਲੋਕ ਚਾਹੁੰਣਾ ਚਾਹੁੰਦੇ ਆ ਉਹ ਬੜੇ ਮਸਲੇ ਨੇ ਦੇਸ਼ ਦੇ ਅੰਦਰ ਜਿਹਨਾਂ ਦਾ ਮੌਜੂਦਾ ਸਰਕਾਰਾਂ ਹੱਲ ਨਹੀਂ ਕਰ ਸਕੀਆਂ ਪੰਜਾਬ ਦੇ ਬڑے ਮਸਲੇ ਨੇ ਉਹਨਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਵਿਚਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਜਿਹੜੇ ਪੰਜਾਬ ਦੀ ਸਾਡੀ ਸ਼੍ਰੋਮਣੀ ਕਾਲ ਦਲ ਦੀ ਪਹਿਲਾਂ ਤੋਂ ਪੰਜਾਬ ਲਈ ਕੀਤੇ ਹੋਏ ਕਾਰਜਵਾ ਜਾਂ ਪੰਜਾਬ ਲਈ ਵਫਾਦਾਰੀ ਆ ਜਾਂ ਜਿਹੜੀ ਅਸੀਂ ਬਾਕੀ ਪਾਰਟੀਆਂ ਜੋ ਅੱਜ ਧੱਕੇ ਕਰ ਰਹੀਆਂ ਇਨਸਾਫ ਨਹੀਂ ਮਿਲ ਰਿਹਾ ਲਾਂਡ ਆਰਡਰ ਹੈ ਕੋਈ ਨਹੀਂ ਔਰ ਸੈਂਟਰ ਗਵਰਨਮੈਂਟ ਕਿਤਲੇ ਕਿਤੇ ਪੰਜਾਬ ਦੀ ਸਾਡੀ ਧਾਰਮਿਕ ਮਸਲਿਆਂ ਵਿੱਚ ਦਖਲਅਜੀਆਂ ਜਿਹੜੇ ਹੋਰ ਸਾਡੇ ਕੀਤੇ ਹੋਏ ਵਾਦੇ ਉਹ ਪੂਰੇ ਨਾ ਕਰਨੇ ਬਹੁਤ ਸਾਰੇ ਮਸਲੇ ਆ ਜਿਹਨਾਂ ਨੂੰ ਲੈ ਕੇ ਲੋਕਾਂ ਵਿੱਚ ਜਾਵਾਂਗੇ ਔਰ ਜਿੰਨਾ ਸਮਾਂ ਮੈਨੂੰ ਹੁਣ ਮਿਲਿਆ ਮੈਂ ਲੋਕਾਂ 'ਚ ਗਿਆ ਤੇ ਬਹੁਤ ਵੱਡਾ ਹੰਗਾਰਾ ਲੋਕਾਂ ਦਾ ਮਿਲ ਰਿਹਾ ਤੇ ਲੋਕ ਉਹਨੇ ਦੇਖ ਲਈ ਸਰਕਾਰ ਕਾਂਗਰਸ ਦੀ ਵੀ ਦੇਖ ਲਈ ਭਾਜਪਾ ਦੀ ਵੀ ਦੇਖ ਲਈ ਆਮ ਆਦਮੀ ਪਾਰਟੀ ਵੀ ਦੇਖ ਲਈ ਔਰ ਮੈਂ ਸੋਚਦਾ ਮੈਂ ਕਾਲੀ ਦਲ ਬਹੁਤ ਇਹਨਾਂ ਦਿਨਾਂ ਦੇ ਵਿੱਚ ਸਟਰੋਂਗ ਹੈ ਤਕੜਾ ਆ ਇੱਕ ਵੱਡਾ ਹੰਗਾਰਾ ਲੋਕਾਂ ਦਾ ਮਿਲ ਰਿਹਾ ਹੈ ਨਹੀਂ ਕਿਸੇ ਦਾ ਵੀ ਜਿਹਨਾਂ ਨੂੰ ਜਿਹਨਾਂ ਨੂੰ ਲੋਕ ਕਾਗਜ਼ ਨਹੀਂ ਭੰਨ ਦਿੰਦੇ ਆਉਣ ਨਹੀਂ ਦਿੰਦੇ ਰੋਕ ਘਰਾਓ ਘਰਾਓ ਕਰਦੇ ਆ ਜਿਹਨਾਂ ਦੇ ਪਿੰਡਾਂ ਵਿੱਚ ਨਹੀਂ ਭੰਨ ਦਿੰਦੇ ਤੇ ਉਹਨਾਂ ਨਾਲ ਕੰਪੀਟੀਸ਼ਨ ਕੀ ਹੋ ਸਕਦਾ ਦਲ ਇੱਕ ਮਿੰਟ ਦਲ ਬਦਲੂ ਜਿਹੜੇ ਲੋਕ ਆ ਜਿਹੜੇ ਰਾਤ ਨੂੰ ਕਿਸੇ ਹੋਰ ਪਾਰਟੀ ਸੌਂਦੇ ਆ ਸਵੇਰ ਨੂੰ ਕਿਸੇ ਹੋਰ ਪਾਰਟੀ ਉੱਠਦੇ ਆ ਆਪਣੇ ਖਲ ਬਚਾਉਣ ਦੀ ਖਾਤਰ ਆਪਣੇ ਲੋਕਾਂ ਨਾਲ ਬੇਵਫਾਈ ਕਰਦੇ ਆ ਉਹਨਾਂ ਨਾਲ ਮੁਕਾਬਲਾ ਕੀ ਹੋ ਸਕਦਾ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲੀਏ ਫੋਲੋ ਕਰੇਨ ਦੈਨਿਕ ਸਵੇਰਾ ਟੀਵੀ YouTube Facebook Instagram X aur WhatsApp channel par